ਤੁਸੀਂ ਦੇਖ ਰਹੇ ਹੋ ਹੱਕ ਸੱਚ ਦੀ ਆਵਾਜ਼ K nine News Punjab.
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ? ਸਤਿ ਸ਼੍ਰੀ ਅਕਾਲ ਭਗਵਾਨ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੇਰੇ ਸਾਥੀ ਡੱਲੇ ਵਾਲੇ, ਹਾਂਜੀ ਹਾਂਜੀ, welcome ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ।
ਹੋਰ ਸਭ ਠੀਕ ਠਾਕ? ਕਿੱਥੇ ਜਾਂਦੀ ਹੈ ਸੜਕ ਭਾਜੀ?
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ। ਇਹ ਇੱਕ
ਸਰਪੰਚ ਸਾਹਿਬ,
ਇੱਕ ਇੱਕ ਵੀਹ ਹੈ ਮੈਡਮ ਜੀ ਸੜਕ ਦੀ ਲੈਂਥ।
ਬਣ ਗਈ ਹੋਈ ਹੈ?
ਨਹੀਂ, ਬਣਾਉਣੀ ਹੈ ਜੀ ਇਹ।
ਅਜੇ ਬਣਾਉਣੀ ਹੈ
ਹਾਂਜੀ, ਇਹਦੇ ਪੀਸੀ ਪੈਣੀ ਵਿੱਚ ਪੱਥਰ ਦਾ ਕੰਮ ਵੀ ਹੈ ਜੀ ਥੋੜ੍ਹਾ ਬਹੁਤਾ, ਵਿੱਚ ਅੱਗੇ ਟੁੱਟੀ ਹੋਈ ਹੈ ਜੀ।
ਫਿਰ ਅੱਗੋਂ ਜ਼ਿਆਦਾ ਟੁੱਟੀ ਹੈ।
ਹਾਂਜੀ,
ਠੀਕ ਹੈ, ਕੋਈ ਨਹੀਂ ਜੀ, ਕੋਈ ਨਹੀਂ। ਹਾਂ, ਹੁਣ ਟਾਈਮ ਹੈ ਤੁਹਾਡੇ ਕੋਲ, ਇਹਦੇ ਬਰਮ ਤਾਂ ਪੂਰੇ ਕਰ ਦਿਓ।
ਕਰ ਦਿੰਦੇ ਮੈਡਮ ਜੀ, ਝੋਨਾ ਵੱਢ ਹੋ ਜੂਗਾ ਜੀ, ਨਾਲ ਹੀ ਕਰਾ
ਇਹ ਤਾਂ ਇੱਦਾਂ ਲੱਗਦਾ ਜਿੱਦਾਂ ਗਿਆਰਾਂ ਫੁੱਟ ਵਾਲਾ ਰਸਤਾ ਹੁੰਦਾ ਹੈ। ਬਰਮ ਬਰਮ ਪੂਰੇ ਕਰਵਾ ਲਓ, ਇਹ 'ਚ ਟਾਈਮ ਨਹੀਂ ਹੁੰਦਾ ਇਹਦੇ ਵਿੱਚ।
ਝੋਨਾ ਵੱਢ ਹੁੰਦਾ ਜੀ, ਕਰਾ ਦਿੰਦੇ ਹਾਂ ਜੀ। ਠੀਕ ਹੈ ਜੀ, ਬਸ ਨਾਲ ਹੀ ਲਾ ਦੇਣੀ ਮੈਡਮ, ਮਸ਼ੀਨ ਲਾ ਦੇਣੀ ਹੈ।
ਜੇ ਕੋਈ ਨਹੀਂ, ਜ਼ਿਮੀਂਦਾਰਾਂ ਨੂੰ ਕਹਿ ਦਿਓ, ਉਹ ਕਰ ਦੇਣ, ਹਨਾ?
ਠੀਕ ਹੈ, ਠੀਕ ਹੈ, ਠੀਕ ਹੈ,
ਕਿਉਂਕਿ ਤੁਸੀਂ ਕਿੱਥੇ ਕਿੱਥੇ ਲਾਉਣੀ ਹੈ, ਤੁਸੀਂ ਕਰਵਾ ਹੀ ਲਓ। ਇਹ ਇਹ ਤਾਂ ਦ- ਝੋਨਾ ਚੱਕਦੇ ਆ ਸਾਰੀ, ਇਹਨਾਂ ਨੇ ਕਣਕ ਬੀਜਣੀ ਆ, ਟਾਈਮ ਨਹੀਂ ਰਹਿਣਾ।
ਠੀਕ ਹੈ ਜੀ, ਠੀਕ
ਹੂੰ ਥੋੜੇ ਬਰਮ ਪੂਰੇ ਕਰਾ ਲਓ, ਪਿੱਲਰ ਲਾਓ ਨਾ ਆਪਣੇ,
ਠੀਕ ਹੈ ਜੀ। ਨਾਲੇ ਹਾਂਜੀ, ਬਾਉਂਡਰੀ ਪਿੱਲਰ ਨਾਲ ਹੀ ਲਾ ਦੇਣਾ ਮੈਡਮ ਜੀ, ਲਾ ਦੇਣਾ
ਪਿੱਲਰ ਲਾ ਜੇ ਸੰਘਣੇ ਲਾਇਆ ਕਰੋ। ਕਿੰਨੇ ਤੇ ਲਾਉਣਾ ਹੁੰਦਾ?
ਮੈਡਮ। ਉਹ ਦੋ ਸੌ ਦੋ ਸੌ ਮੀਟਰ 'ਤੇ ਲਾਉਂਦੇ ਜੀ ਆਪਾਂ।
ਥੋੜਾ ਸੌ ਸੌ ਮੀਟਰ ਤੇ ਨਹੀਂ ਲੱਗ ਸਕਦੇ? ਮੈਂ ਕਰੂੰਗੀ ਐਕਸੀਅਨ ਸਾਹਿਬ ਨਾਲ ਗੱਲ।
ਕਰ ਦਿਓ।
ਸਤਿ ਸ਼੍ਰੀ ਅਕਾਲ। ਜੇ ਕਿਤੇ ਸੌ ਸੌ ਮੀਟਰ ਤੇ ਲੱਗ ਜਾਣ ਪਿੱਲਰ
ਕੁਛ ਪੱਕੇ ਕਰਵਾ ਕੇ ਲਵਾਓ।
ਹਾਂਜੀ, ਨਹੀਂ ਮੈਡਮ, ਬਾਉਂਡਰੀ ਪਿੱਲਰ ਲਾਉਂਦੇ ਆ ਜੀ ਆਪਾਂ, ਜਦੋਂ ਖੇਤਾਂ ਵਾਲੇ ਵਾਹੀ ਕਰਦੇ ਨੇ ਜੀ, ਉਹ ਚ ਪੱਟ ਦਿੰਦੇ।
ਤੇ ਫਿਰ ਆਪਣੇ ਆਪ ਹੀ ਛੱਡਦਾ ਜਾਊਗਾ। ਨਹੀਂ, ਥੋੜੇ ਡੂੰਘੇ ਪਾ ਲਓ,
ਨਹੀਂ, ਪੱਕੇ ਲਵਾਓ ਨਾ, ਫਿਰ ਨਹੀਂ ਪੱਟਦੇ।
ਠੀਕ ਹੈ, ਪਾਉਂਦੇ ਆ ਜੀ ਆਪਾਂ, ਪਰ ਫਿਰ ਠੀਕ ਠੀਕ ਹੈ।
ਸੀਮੈਂਟ ਬਜਰੀ ਪਾਓ ਥੱਲੇ। ਮੈਂ ਕਰਦੀ, ਮੈਂ ਐਕਸੀਅਨ ਸਾਹਿਬ ਨਾਲ ਗੱਲ ਕਰਦੀ ਹਾਂ। ਠੀਕ ਹੈ। ਹੋਰ ਜੀ, ਸਭ ਠੀਕ ਠਾਕ?
ਹਾਂਜੀ, ਠੀਕ ਠਾਕ ਹੈ ਜੀ, ਵਧੀਆ।
ਨਗਰ ਦੇ ਕੰਮਕਾਰ ਠੀਕ ਠਾਕ ਚੱਲਦੇ ਆ?
ਤੁਸੀਂ ਸੁਣਾਓ? ਕੰਮ ਤਾਂ ਜੀ ਆਪਣੇ ਢਿੱਲੇ ਹੀ ਆ।
ਢਿੱਲੇ ਕਿਉਂ ਆ?
ਹਾਂਜੀ।
ਕਿਉਂ ਸਰਪੰਚ ਸਾਹਿਬ?
ਆਪਣੇ ਜਿੱਦਾਂ ਹੁਣ ਬੀਬੀਆਂ, ਉਹ ਮਾਤਾ ਜੀ ਇੱਧਰ ਬੈਠੇ ਆ, ਆਹ ਦੇਖੋ, ਇਹਨਾਂ ਦੇ ਬੇਟੇ ਦਾ ਕਾਰਡ ਬਹੁਤ ਜ਼ਰੂਰੀ ਆ।
ਹੂੰ
ਆ ਮਿਲੋ ਚਾਚੀ।
ਹੂੰ ਠੀਕ ਹੈ ਜੀ, ਕੋਈ ਨਹੀਂ, ਬੈਠੋ।
ਬੇਸਹਾ ਬੇਸਹਾਰਾ ਇੱਕ ਛੱਤ ਇਹਨਾਂ ਦੀ ਡਿੱਗਣ ਵਾਲੀ, ਇੱਕ ਪਿੰਡ ਨੇ ਬਣਵਾਤੀ ਸੀਗੀ।
ਹਾਂ, ਛੱਤ ਵਾਲਾ ਤਾਂ ਦਿਓ, ਕਰਵਾ ਦਿਓ ਟੈਗ ਜੀਓ ਟੈਗ
ਹਾਂਜੀ, ਇੱਕ ਹਾਂਜੀ,
ਹਾਂਜੀ, ਉਹ ਭੇਜ ਦਿੱਤੇ ਆ।
ਭੇਜ ਦਿੱਤੇ ਆ।
ਹਾਂਜੀ।
ਇੱਕ ਪਿੰਡ ਨੇ ਬਣਵਾਤੀ ਸੀਗੀ ਤੇ ਇਹਨਾਂ ਦਾ ਬੇਟਾ ਬਹੁਤ ਬਿਮਾਰ ਰਹਿੰਦਾ, ਇਹਦਾ ਕਾਰਡ ਜ਼ਰੂਰੀ ਆ।
ਹੂੰ
ਬੜੇ ਪੈਸੇ।
ਕਾਰਡ ਬੀਬੀ ਹੁਣ ਵੱਡਿਆਂ ਦੇ ਹੀ ਨਹੀਂ ਕੱਟ ਹੁੰਦੇ, ਉਹਨਾਂ ਦੇ ਕੱਟ ਹੋਣਗੇ ਤੇ ਹੋਰ ਕਿਸੇ ਦੇ ਬਣਨੇ ਆ ਜੀ।
ਨਹੀਂ ਜੀ, ਬਿਮਾਰ ਜਿਹੜੇ ਆ ਨਾ ਵੀ ਬੇਟਾ ਬਿਮਾਰ ਬਹੁਤ ਰਹਿੰਦਾ।
ਹੂੰ ਅੱਛਾ, ਇਹਨਾਂ ਦਾ ਨੀਲਾ ਕਾਰਡ ਬਣਿਆ ਹੋਇਆ? ਨੀਲਾ ਕਾਰਡ ਬੀਬੀ ਬਣਿਆ ਤੇ ਫਿਰ ਅਹ, ਉਹ ਦਿਓ। ਕਿੱਥੇ ਕਾਰਡ ਤੁਹਾਡਾ, ਜੇ ਰੀਨਿਊ ਕਰਨ ਵਾਲਾ ਕਰਵਾ ਦਈਏ?
ਕਿਉਂ ਸਾਰਾ ਪਿੰਡ ਇਕੱਠਾ ਹੋ ਕੇ ਇਹਨਾਂ ਦੇ ਬੇਟੇ ਦਾ ਇਲਾਜ ਕਰਾ ਰਿਹਾ।
ਹੈ, ਤੁਹਾਡਾ ਇਲਾਜ ਦਾ ਕਾਰਡ ਬਣਿਆ ਹੈ ਨਾ, ਤੇ ਫਿਰ ਉਹ ਚੱਲੂਗਾ ਜਿੱਥੇ ਮਰਜ਼ੀ।
ਚੱਲਿਆ ਹੀ ਨਹੀਂ, ਚਲਾਇਆ ਨਹੀਂ ਉਹਨਾਂ ਨੇ।
ਕੋਈ ਨਹੀਂ, ਮੈਨੂੰ ਦਿਓ, ਅਸੀਂ ਅਪਡੇਟ ਕਰਵਾ ਦਈਏ।
ਕੋਈ ਕਰਾ ਦਿੰਦੇ।
ਤੁਸੀਂ ਇਹਨਾਂ ਦੇ ਨਾ ਕਾਰਡ ਦੀ ਫੋਟੋ ਤੇ ਆਧਾਰ ਕਾਰਡ।
ਹਾਂਜੀ।
ਮੋਹਿਤ, ਮੋਹਿਤ ਕਿੱਥੇ ਹੈ?
ਠੀਕ ਹੈ। ਉਹਦਾ ਪਿੰਡ ਵੱਲੋਂ ਤਾਂ ਵੈਸੇ ਬਹੁਤ ਹੈਲਪ ਕੀਤੀ
ਰਜਿੰਦਰ।
ਨਹੀਂ,
ਹਾਂ, ਪਿੰਡ ਚੋਂ
ਇਹਨਾਂ ਨੇ, ਤੇ ਪਰ
ਪੰਜ ਲੱਖ
ਅਸੀਂ ਕਰਾ ਰਹੇ ਹਾਂ, ਇਹਨਾਂ ਦੇ ਪੈਸਿਆਂ ਨੂੰ ਬਹੁਤ ਲੋੜ ਆ ਵਿਚਾਰਿਆਂ ਦੀ।
ਹੋਰ ਹੈਲਪ ਦੀ ਲੋੜ ਆ ਇਹਨਾਂ ਨੂੰ।
ਜੇ ਕਿਤੇ ਹੋਰ, ਜੇ ਕਿਤੇ ਅਹ, ਉੱਥੇ ਪੀਜੀਆਈ ਵਗੈਰਾ ਭੇਜਣਾ ਤਾਂ ਦੱਸ ਦਿਓ, ਉੱਥੇ ਭੇਜ ਦਿਆਂਗੇ। ਗੱਲ ਕੀ ਹੈ?
ਉਹ ਅਟੈਕ ਹੋਇਆ ਸੀ, ਉਹਦੇ ਸਟੈਂਟ ਪਿਆ, ਉਸ ਤੋਂ ਬਾਅਦ ਬਸ ਇੱਕਦਮ ਹੁੰਦਾ।
ਹਾਰਟ ਦੀ ਪ੍ਰੋਬਲਮ ਆ।
ਤਿੰਨ ਵਾਰੀ ਪਿੰਡ ਜਦੋਂ ਆਪਣੇ ਵੋਟਾਂ ਸੀ ਬਹੁਤ ਹੈਲਪ ਕੀਤੀ, ਹੁਣ ਵੀ ਕੀਤੀ।
ਨਹੀਂ, ਕਿਸੇ ਵੱਡੇ ਹਸਪਤਾਲ ਜਾਣਾ, ਪੀਜੀਆਈ ਜਾਣਾ ਤਾਂ ਦੱਸ ਦਿਓ, ਭੇਜ ਦਿਆਂਗੇ ਉੱਥੇ।
ਠੀਕ ਹੈ।
ਤੁਸੀਂ ਲਿਜਾਣ ਵਾਲੇ ਹਿੰਮਤ ਕਰੋ। ਮੋਹਿਤ ਕਿੱਥੇ ਹੈ?
ਮੋਹਿਤ, ਇਹਨਾਂ ਦਾ ਨਾ ਅਹ, ਸਰਪੰਚ ਸਾਹਿਬ ਕੋਲੋਂ ਲੈ ਲਈ। ਉਹ ਬੀਬੀ ਬੈਠੀ ਆ, ਉਹਦੇ ਬੇਟੇ ਦਾ ਆਧਾਰ ਕਾਰਡ ਤੇ ਆਯੁਸ਼ਮਾਨ ਕਾਰਡ। ਜੇ ਆਯੁਸ਼ਮਾਨ ਬਣਿਆ ਤਾਂ ਵੀ, ਨਹੀਂ ਬਣਿਆ ਤਾਂ ਅਪਡੇਟ ਕਰ ਦਿਓ, ਠੀਕ ਹੈ? ਅਪਡੇਟ ਹੋਣ ਵਾਲਾ ਹੋਣਾ, ਚੱਲ ਜੂਗਾ ਬੀਬੀ ਕਾਰਡ। ਮੈਂ ਕਿਹਾ ਚਲਵਾ ਦਿੰਨੇ ਆ, ਚਲਵਾ ਦਿੰਨੇ ਆ, ਕਰ ਦਿੰਦਾ ਮੁੰਡਾ।
ਠੀਕ।
ਠੀਕ ਹੈ, ਅਪਡੇਟ ਹੋਣ ਵਾਲੇ ਹੁੰਦੇ ਆ ਉਹ, ਦੁਬਾਰਾ ਆਧਾਰ ਕਾਰਡ ਲੱਗ ਕੇ ਆਨਲਾਈਨ ਹੋਣੇ ਹੁੰਦੇ, ਫਿਰ ਚੱਲ ਪੈਂਦੇ ਆ।
ਠੀਕ ਹੈ।
ਠੀਕ, ਉਹ ਕਰਵਾ ਦਿੰਦੇ ਆ। ਜੇ ਪੀਜੀਆਈ ਵਗੈਰਾ ਜਾਣਾ ਤਾਂ ਲੈ ਜਾਓ, ਮੈਂ ਤੁਹਾਨੂੰ ਲੈਟਰ ਲਿਖ ਦੂੰਗੀ ਆਪਣੀ, ਡੀਓ ਭੇਜ ਦੂੰਗੀ ਨਾਲ।
ਠੀਕ ਹੈ ਜੀ, ਠੀਕ ਹੈ।
ਉੱਥੇ ਹੋ- ਹੈਗੇ ਵੀ ਆ ਜਿਹੜੇ ਉਹ ਸੰਭਾਲ ਲੈਣਗੇ।
ਕੋਈ ਨਹੀਂ, ਕੋਈ ਨਹੀਂ। ਰੁਪਏ ਦਾ ਤੇ ਪੰਜ ਲੱਖ ਮੇਨਟੇਨੈਂਸ ਪੰਜ ਸਾਲ।
ਦੇਖੋ, ਸਭ ਤੋਂ ਵੱਡੀ ਖਾਸੀਅਤ ਇਸ ਪਰ ਆਪਣੀ ਇਹ ਆ ਕਿ ਕੋਈ ਵੀ ਸੜਕ ਹੈ ਨਾ, ਇਹ ਜੇ ਪਹਿਲੀ ਗੱਲ ਤਾਂ ਠੇਕੇਦਾਰ ਚੰਗੀ ਤਰ੍ਹਾਂ ਬਣਾਊਗਾ, ਜੇ ਕੋਈ ਕਮੀ ਪੇਸ਼ੀ ਛੱਡੂਗਾ ਤਾਂ ਉਹਦਾ ਜ਼ਿੰਮੇਵਾਰ ਵੀ ਉਹੀ ਹੈ। ਜੇ ਹੁਣ ਮਤਲਬ ਜਿੱਥੋਂ ਵੀ ਕਿਤੇ ਕੋਈ ਟੋਇਆ ਪਏਗਾ, ਕੋਈ ਕੁਛ ਹੋਊਗਾ, ਉਹ ਛੇ ਸਾਲ ਠੇਕੇਦਾਰ ਨੇ ਮੇਨਟੇਨ ਕਰਕੇ ਰੱਖਣੀ ਹੈ।
ਹਾਂਜੀ।
ਔਰ ਇਹਨਾਂ ਚੀਜ਼ਾਂ ਦਾ ਖਿਆਲ ਵੀ ਆਪਾਂ ਨੂੰ ਰੱਖਣਾ ਪੈਣਾ ਵੀ ਕਿਤੇ ਕੋਈ ਸੜਕ ਪਿੰਡਾਂ ਦੇ ਵਿੱਚ ਟੁੱਟੀ ਆ, ਮੰਨ ਲਓ ਨਵੀਂ ਬਣੀ, ਤੇ ਤੁਸੀਂ ਤੁਰੰਤ ਉਹ ਸਾਨੂੰ ਦੱਸਣਾ ਵੀ ਹੈ ਤਾਂ ਕਿ ਅਸੀਂ ਉਸ ਉਹ ਮਹਿਕਮੇ ਨੂੰ ਦੱਸੀਏ ਤੇ ਠੇਕੇਦਾਰ ਨੂੰ ਭੇਜ ਕੇ ਕਿਤੇ ਪੈਚ ਲੱਗਣਾ, ਕੋਈ ਕੁਛ ਹੋਣਾ। ਇਹ ਇਹ ਹੁਣ ਅਗਲੇ ਛੇ ਸਾਲ ਜਦੋਂ ਇਹ ਦੁਬਾਰਾ ਬਣਨੀ, ਉਦੋਂ ਤੱਕ ਇੱਦਾਂ ਹੀ ਰਹੂਗੀ, ਬਸ਼ਰਤੇ ਕਿ ਅਸੀਂ ਤਾਂ ਛੇ ਸਾਲ ਬਾਅਦ ਬਣਾਵਾਂਗੇ। ਪਰ ਜਿਹੜੀਆਂ ਪੁਰਾਣੀਆਂ ਉਹ ਅਸੀਂ ਪੰਦਰਾਂ ਪੰਦਰਾਂ ਸਾਲ, ਤੇਰਾਂ ਤੇਰਾਂ ਸਾਲ ਦੀਆਂ ਸੜਕਾਂ ਜਿਹੜੀਆਂ ਹੁਣ ਬਣਾ ਰਹੇ ਆ ਇਹਨਾਂ ਦਿਨਾਂ 'ਚ। ਤੇਰਾਂ ਤੇਰਾਂ ਸਾਲ ਕਿਸੇ ਨੇ ਬਾਤ ਹੀ ਨਹੀਂ ਪੁੱਛੀ ਹੋਈ ਸੜਕਾਂ ਦੀ, ਤੇ ਛੇ ਸਾਲ ਬਾਅਦ ਤੇ ਵੈਸੇ ਹੀ ਰਿਪੇਅਰ ਹੋਣੀ ਹੁੰਦੀ ਹੈ ਮੰਡੀ ਬੋਰਡ ਦੀਆਂ ਸੜਕਾਂ ਦੀ। ਤੇ ਹੁਣ ਫਿਰ ਲੇਟ ਹੋਣ ਦਾ ਕਾਰਨ ਵੀ ਇਹੀ ਰਿਹਾ ਕਿ ਸੀਐਮ ਸਾਹਿਬ ਅੜੇ ਹੋਏ ਸੀਗੇ ਕਿ ਵੀ ਠੇਕੇਦਾਰ ਮੇਨਟੇਨ ਕਰਨ। ਠੇਕੇਦਾਰ ਮੰਡੀ ਬੋਰਡ ਵਾਲੇ ਮੰਨਦੇ ਨਹੀਂ ਸੀ ਮੇਨਟੇਨ ਕਰਨ ਵਾਸਤੇ, ਤੇ ਹੁਣ ਫਿਰ ਉਹਨਾਂ ਨੇ ਐਕਸਟਰਾ ਪੈਸੇ ਨਾਲ, ਜੇ ਹੁਣ ਦੇਖੋ ਦਸ ਲੱਖ ਲੱਗਣਾ, ਪੰਜ ਲੱਖ ਨਾਲ ਹੀ ਹੋਰ ਉਹਦੇ ਵਾਸਤੇ ਰੱਖ ਦਿੱਤਾ, ਉਹਨੂੰ ਪੰਜ ਸਾਲ ਸੰਭਾਲਣ ਵਾਸਤੇ। ਠੀਕ ਹੈ ਨਾ? ਇਹ ਵਾਧਾ ਇਸ ਵਾਰ ਆਪਣੀਆਂ ਸੜਕਾਂ ਦਾ।
ਉਹ ਤਾਂ ਰਾਜੋਵਾਲ ਵਾਲੀ ਸੜਕ ਨਾਲ ਜੇ ਜੁੜ ਜਵੇ ਤਾਂ।
ਅ, ਰਾਜੋਵਾਲ ਵਾਲੀ ਉੱਥੇ ਕੱਚਾ ਹੈ, ਇੱਟਾਂ- ਉਹ ਤੁਹਾਨੂੰ ਨਵਾਂ ਪਾ ਕੇ ਦਿਆਂਗੇ।
ਇੱਟਾਂ ਲੱਗੀਆਂ ਜੀ। ਹਾਂਜੀ, ਉਹ ਕਰ ਦੋ, ਬਹੁਤ ਮਿਹਰਬਾਨੀ ਜੀ, ਹੋ ਜਵੇ ਤਾਂ।
ਉਹ ਉਹ ਅਲੱਗ ਪ੍ਰੋਜੈਕਟ ਹੁੰਦੇ ਆ, ਜਿਹੜੀਆਂ ਨਵੀਆਂ ਸੜਕਾਂ ਬਣਨੀਆਂ ਨਾ।
ਹਾਂਜੀ।
ਅਹ ਕਿੱਥੇ ਗਏ ਉਸ ਸਾਹਿਬ?
ਹਾਂਜੀ ਹਾਂਜੀ।
ਇਹਨੂੰ ਨਾ ਜਿਹੜਾ ਇੱਕ ਹੋਰ ਇੱਕੋ ਹੀ ਸੜਕ ਆਉਂਦੀ ਹੈ ਇਸ ਪਿੰਡ ਤੋਂ,
ਠੀਕ ਹੈ ਜੀ।
ਹਾਂਜੀ।
ਜਿਹੜਾ ਅਗਲਾ ਟੋਟਾ ਕਹਿੰਦੇ ਉਹਨੂੰ ਪ੍ਰਾਇੋਰਟੀ ਤੇ ਪਾ ਲਿਓ।
ਮੈਂ ਲੈ- ਪਾ ਲੈਣੀ ਜੀ।
ਉਹ ਮੈਨੂੰ ਦਿਓ ਤੁਸੀਂ।
ਵੈਸੇ ਲਈ ਹੋਈ ਹੈ ਜੀ ਆਪਾਂ ਲਈ ਹੋਈ ਹੈ ਉਹਨੂੰ ਉੱਪਰ।
ਨਵੀਆਂ ਸੜਕਾਂ ਚ ਲਈ ਉਹ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ।
ਹੈਨਾ?
ਇੱਕ ਐਮਐਲਏ ਸਾਹਿਬ, ਸਾਡੀਆਂ ਫਿਰਨੀਆਂ ਦਾ ਵੀ ਬਹੁਤ ਬੁਰਾ ਹਾਲ ਹੈ ਜੀ, ਦੋਨਾਂ ਪਾਸਿਓਂ ਤੋਂ ਆਹੀ ਹਾਲ ਹੈ ਜੀ।
ਫਿਰਨੀ ਪਾਈ ਸੀ ਆਪਾਂ, ਬਣਾਵਾਂਗੇ ਜੀ, ਜਦੋਂ ਉਹ ਨਵਾਂ ਟੋਟਾ ਬਣਿਆ ਨਾ, ਨਾਲ ਫਿਰਨੀ ਵੀ ਬਣ ਜੂਗੀ,
ਹਾਂਜੀ, ਠੀਕ ਹੈ ਜੀ।
ਨਾਲ ਹੀ ਬਣਾ ਦਾਂਗੇ।
ਨਾਲ ਹੀ ਬਣਾਵਾਂਗੇ ਫਿਰ ਫਿਰਨੀ।
ਹਾਂਜੀ, ਜੇ ਬਜਰੀ ਵਾਲੀ ਬਣ ਜਵੇ ਤਾਂ ਬੜੀ ਵਧੀਆ।
ਅਹ ਬੱਜਰੀ ਵਾਲੀ ਨਹੀਂ ਤੇ ਲੁੱਕ ਵਾਲੀ ਤਾਂ ਜ਼ਰੂਰ ਬਣਾਵਾਂਗੇ ਨਾ, ਬੱਜਰੀ ਵਾਲੀ ਮਹਿੰਗੀ ਬਹੁਤ ਪੈਂਦੀ ਹੈ।
ਠੀਕ ਹੈ ਜੀ, ਚਲੋ ਲੁੱਕ ਵਾਲੀ ਬਣਾ ਦਿਓ।
ਲੋਕ ਵਾਲੀ ਵੀ ਸਹੀ ਆ।
ਹਾਂਜੀ।
ਨਾਲੇ ਇੱਕ ਹੋਰ ਪ੍ਰੋਬਲਮ, ਪਿੰਡਾਂ ਵਿੱਚ ਕੋਈ ਨਾ ਕੋਈ ਪੱਟ ਪਟਾਈਆ ਚੱਲਿਆ ਹੀ ਰਹਿੰਦਾ, ਓਕੇ, ਫਿਰ ਉਹ ਵੀ ਔਖਾ ਹੋ ਜਾਂਦਾ।
ਜੀ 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 ਹਾਂਜੀ।
ਤੇ ਲੁੱਕ ਵਾਲੀ ਤਾਂ ਬਣਾਈ ਦੇਵਾਂਗੇ ਨਾ ਜੀ।
ਹਾਂਜੀ। ਚਲੋ।
ਲੁੱਕ ਵਾਲੀ ਤੇ ਇੰਨਾ ਖਰਚਾ ਨਹੀਂ ਆਉਣਾ ਕਿਉਂਕਿ ਥੱਲਿਓਂ ਪੱਕਾ ਆ।
ਹਾਂਜੀ, ਸਰਪੰਚ ਸਾਹਿਬ।
ਹਾਂਜੀ।
ਹੂੰ ਇਹ ਕਿੰਨੀ ਹੋ ਜੂਗੀ ਫਿਰ? ਨਹੀਂ ਤੁਹਾਡੀ ਚ ਘੁੰਮਦੀ ਹੈ ਉੱਪਰ ਦੀ?
ਘੁੰਮਦੀ ਆ ਜੀ।
ਸਾਰੇ ਪਾਸੇ ਘੁੰਮ, ਸਾਰੇ ਪਾਸੇ ਇਦਾਂ ਹੀ ਹੈ।
ਹਾਂਜੀ ਹਾਂਜੀ,
ਐਡੀ ਸਾਹਿਬ ਆ ਜਾਓ ਤੁਸੀਂ।
ਠੀਕ ਹੈ, ਆਉਂਦੇ ਜਾਂਦੇ ਰਿਹਾ ਕਰੋ ਫਿਰ, ਨਹੀਂ ਤਾਂ ਪਤਾ ਨਹੀਂ ਲੱਗਦਾ
ਆ ਗਏ
ਠੀਕ ਹੈ, ਠੀਕ ਹੈ ਜੀ।
ਕੰਮਾਂ ਕਾਰਾਂ ਦਾ, ਹੈ ਨਾ?
ਮੈਂ ਦੋ ਤਿੰਨ ਵਾਰੀ ਭਾਈ ਤੋਂ ਕਿੰਦੇ ਤੋਂ ਟਾਈਮ ਹੋ ਗਿਆ।
ਨਹੀਂ ਨਹੀਂ,
ਆ ਵੀ ਲੈ ਜਾਓ ਭਾਜੀ ਨਾਲ
ਜੀ
ਭਾਈ,
ਤੁਸੀਂ ਆ ਜਾਇਆ ਕਰੋ।
ਬਿਜੀ ਸੀਗੇ।
ਥੋੜੇ ਥੋੜੇ ਖੁੱਲ ਜਾਓ, ਖੁੱਲ ਜਾਓ ਥੋੜੇ ਥੋੜੇ।
ਇੱਕ ਸਿਰਫ ਮੰਗਲਵਾਰ ਤੇ ਬੁੱਧਵਾਰ ਹੁੰਦਾ ਕਿ ਮੈਂ ਚੰਡੀਗੜ੍ਹ ਹੋਣਾ ਹੁੰਦਾ ਹੈ।
ਉਹ ਵੀ ਕਰਨ ਨਾਲ ਹੀ।
ਤੇ
ਆਜੋ ਸਰਪੰਚ ਸਾਹਿਬ ਕਹਿੰਦੇ ਥੋੜੇ ਬਿਜੀ ਆ।
ਇਧਰੋਂ ਇਧਰੋਂ ਆ ਜਾ
ਸਾਰੇ ਆ ਜਾਓ, ਕੋਈ ਨਹੀਂ, ਆਓ ਸਾਰੇ
ਇੱਧਰ ਨਹੀਂ ਕਰ ਲਓ ਜੀ ਫੇਰ।
ਰਾਜੂ ਭਾਜੀ, ਘੁੰਮ ਜਾਓ ਪਰੇ ਨੂੰ।
ਆ ਜਾਓ। ਐਸ ਡੀ ਸਾਹਿਬ,
ਹਾਂਜੀ।
ਰੀਜਨ ਵੀ ਲਾ ਲਓ ਨਾਲ ਹੀ।
ਹੁਣ ਨਹੀਂ ਕਦੀ ਵੀ ਸੜਕ ਦਾ ਇਹ ਹਾਲ ਹੋਊਗਾ ਦੁਬਾਰਾ। ਹੁਣ ਇਹਦੇ ਵਿੱਚ ਇਦਾਂ ਨਾ ਵੀ ਹੁਣ ਪਹਿਲਾਂ ਬੱਤੀ ਲੱਖ ਰੁਪਇਆ ਲਾਉਣਾ ਇਹਦੇ ਤੇ, ਇਹਨੂੰ ਵਧੀਆ ਬਣਾਉਣਾ, ਫਿਰ ਗਿਆਰਾਂ ਲੱਖ ਰੁਪਇਆ ਸਰਕਾਰ ਜਿਹੜੀ ਹੈ ਨਾ ਨਾਲ ਹੀ ਠੇਕੇਦਾਰ ਨੂੰ ਪਹਿਲਾਂ ਹੀ ਦੇ ਰਹੇ ਆ ਕਿ ਕਿ ਬਈ ਕਦੀ ਵੀ ਮਾੜਾ ਮੋਟਾ ਵੀ ਕੋਈ ਟੋਟਾ ਵਿੱਚੋਂ ਕੋਈ ਖੱਡਾ ਵੀ ਪੈਂਦਾ ਤਾਂ ਉਸੇ ਵੇਲੇ ਠੇਕੇਦਾਰ ਨੇ ਉਹ ਬਣਾਉਣਾ ਹੈ।
ਨਾਲ ਨਾਲ ਰਿਪੇਅਰ। ਠੀਕ ਹੈ ਜੀ,
ਹੁਣ ਕੁੱਲ ਮਿਲਾ ਕੇ ਤਰਤਾਲੀ ਲੱਖ ਰੁਪਇਆ ਕੋਸਟ ਹੋ ਗਈ ਇਸ ਸੜਕ ਦੀ ਦੋ
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਕਿਲੋਮੀਟਰ ਦੀ। ਉਹਨਾਂ ਨੇ ਛੇ ਸਾਲ ਇਹਨੂੰ ਟੁੱਟਣ ਨਹੀਂ ਦੇਣਾ, ਛੇ ਸਾਲ ਬਾਅਦ ਦੁਬਾਰਾ ਰਿਪੇਅਰ ਹੋ ਜਾਣੀ ਹੈ,
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਅੱਛਾ ਜੀ, ਆਪਣੇ ਇੱਕ ਸੈਲਰ ਤੋਂ ਆਪਣੇ ਰਾਜੋਵਾਲ ਰੋਡ ਨੂੰ ਆ ਤਿੰਨ ਕਿਲੋਮੀਟਰ ਦਾ ਟੋਟਾ, ਇੱਧਰ ਦੀ ਵੀ ਟਿੱਪਰ
ਮਤਲਬ ਦੁਬਾਰਾ ਸੜਕ ਨਹੀਂ ਟੁੱਟੂਗੀ। ਅੱਛਾ
ਉਹ ਵੀ ਬਹੁਤ ਖਰਾਬ ਹੈ ਜੀ।
ਟੁੱਪਰ ਬਾਹਲਾ ਜ਼ਿਆਦਾ, ਇਦੋਂ ਵੀ ਜ਼ਿਆਦਾ ਖਰਾਬ ਆ। ਸਾਨੂੰ ਡੇਰਿਆਂ ਵਾਲਿਆਂ
ਹਾਂਜੀ।
ਐਸ ਡੀ ਸਾਹਿਬ, ਇੱਕ ਹੋਰ ਟੋਟਾ ਇੱਥੇ, ਉਹ ਕਿਹੜਾ ਹੈ?
ਨੂੰ ਇੰਨੀ ਜ਼ਿਆਦਾ ਪ੍ਰੋਬਲਮ ਆ। ਸੈਲਰ ਤੋਂ,
ਸੈੱਲ
ਸੈਲਰ ਨਾਲ ਦੀ
ਹਾਂਜੀ, ਸੈਲਰ ਤੋਂ ਨਾਲ ਦੀ ਤਗੜਾਂ ਵਾਲੇ ਆਪਣੇ ਰਾਜੋ ਵਾਲੇ ਰੋਡ ਦੇ ਵਿੱਚ ਪੈਂਦਾ ਜੀ।
ਸੈੱਲ ਹਾਂਜੀ ਹਾਂਜੀ। ਤਗੜ ਵਾਲੇ ਉਹ ਮੈਡਮ ਅਠਾਰਾਂ ਉੱਨੀ ਚ ਆ ਗਈ ਹੈ ਜੀ ਸਾਡੇ।
ਇਹ ਇਹ ਸਾਨੂੰ ਹੁਣ ਜਦੋਂ ਮਾਰਚ ਦਾ ਮਹੀਨਾ ਮੋਹਰਲਾ ਆਉਣਾ ਨਾ,
ਹਾਂਜੀ ਹਾਂਜੀ,
ਹਾਂਜੀ,
ਉਦੋਂ ਉਹ ਆ ਜਾਣੀਆਂ।
ਹਾਂ ਠੀਕ ਹੈ ਜੀ, ਜ਼ਰੂਰ।
ਉਹਦੇ ਵਿੱਚ ਤਕਰੀਬਨ ਸਾਡੀਆਂ ਤੀਹ ਬੱਤੀ ਸੜਕਾਂ ਆਪਣੀਆਂ ਉਹਦੇ ਵਿੱਚ ਹੈਗੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਯਾਨੀ ਕਿ ਇਸ ਸੜਕ ਨਾਲੋਂ ਵੀ ਸਾਡੇ ਵੱਲ ਨੂੰ ਜ਼ਿਆਦਾ ਮੰਗਾਂ ਸਾਡੇ।
ਅਸੀਂ ਹੁਣ ਤਕਰੀਬਨ ਮੇਰੇ ਖਿਆਲ ਸਾਨੂੰ ਦੋ ਤਿੰਨ ਮਹੀਨੇ ਹੋ ਗਏ ਲੱਗਿਆ ਨੂੰ, ਤੇ ਪੂਰੇ ਹਲਕੇ ਦੇ ਵਿੱਚ ਮੇਰੇ ਖਿਆਲ ਪੰਜਾਹ ਕੁ ਸੜਕਾਂ ਆਪਣੀਆਂ ਜਿਹੜੀਆਂ ਨਾ,
ਠੀਕ ਹੈ ਜੀ।
ਵੱਧ ਜੀ,
ਹਾਂਜੀ ਹਾਂਜੀ,
ਹਾਂਜੀ
ਇਹ ਤੋਂ ਵੀ ਵੱਧ ਨੇ,
ਵੱਧ।
ਹਾਂਜੀ ਹਾਂਜੀ,
ਕਿਉਂਕਿ ਚਾਲੀ ਤਾਂ ਇਹਦੇ ਵਿੱਚ ਹੀ ਆ,
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ,
ਦਸ ਪੰਦਰਾਂ ਮੋਹਰੇ ਹੋਰ ਆ ਰਹੀਆਂ, ਪੱਚੀ ਸੜਕਾਂ ਉਦੋਂ
ਨਹੀਂ ਮੈਡਮ, ਪੱਚੀ ਸੜਕਾਂ ਅੱਗੇ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਪਿੱਛੇ ਵੀ ਸਾਡੀਆਂ ਬਣ ਗਈਆਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸੜਕਾਂ ਤਾਂ ਸਾਰੀਆਂ ਦਾ ਗੰਦ ਕੱਢ ਦਿਆਂਗੇ,
ਠੀਕ ਹੈ ਜੀ,
ਬਹੁਤ
ਸਿਰਫ ਨਵੀਆਂ ਅਸੀਂ ਹੁਣ ਦੇਖਦੇ ਹਾਂ ਵੀ ਸਾਨੂੰ ਕਿੰਨੀਆਂ ਮਿਲਦੀਆਂ,
ਠੀਕ ਹੈ ਜੀ,
ਠੀਕ ਹੈ ਜੀ।
ਉਹ ਵੀ ਬਣ ਜਾਣੀਆਂ।
ਠੀਕ ਹੈ ਜੀ,
ਬਹੁਤ ਮਿਹਰਬਾਨੀ ਜੀ ਤੁਹਾਡੀ।
ਹਾਂਜੀ, ਪਰ ਉਹ ਮੋਹਰਲੇ ਸਾਲ ਬਣੂਗੀ, ਬਣਾ ਦੇਵਾਂਗੇ ਜੀ।
ਠੀਕ ਹੈ ਜੀ।
ਆਓ ਜੀ, ਆਓ ਚੇਅਰਮੈਨ ਸਾਹਿਬ।
ਚਲੋ।
ਸੱਬਾ ਨਹੀਂ ਆਇਆ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਬੱਚੋ, ਤੁਹਾਨੂੰ ਵੀ ਧੁੱਪ 'ਚ ਖੜੇ ਰੱਖਿਆ। Thank you, thank you. ਪਹਿਲਾਂ ਬੱਚਿਆਂ ਨਾਲ ਫੋਟੋ ਕਰੀ ਆ ਜਾਓ। ਆਜੋ ਆਜੋ, ਆਜੋ ਬੱਚੇ, ਅੱਗੇ ਆਜੋ, ਆਜੋ ਮੇਰੇ ਪੁੱਤਰ, ਇੱਧਰ ਆਜੋ ਕੁੜੀਆਂ, ਇੱਧਰ ਆਜੋ, ਆਜੋ ਪੁੱਤ, ਆਜੋ। Thank you, thank you. ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਸੜਕ ਤਾਂ ਬਣ ਗਈ ਤੁਹਾਡੀ ਹੈਂ?
ਚੇਅਰਮੈਨ ਸਾਹਿਬ ਆਓ।
ਆਜੋ ਜੀ, ਆਜੋ ਸਾਰੇ। ਉਹ ਪਿੰਡ ਵਾਲਿਆਂ ਨੂੰ ਅੱਗੇ ਬੁਲਾ ਲਓ ਨਾ। ਮਨਜੀਤ ਜੀ, ਆਓ ਤੁਸੀਂ ਅੱਗੇ ਆਓ, ਆਜੋ ਆਜੋ ਆਜੋ, ਸਾਰੇ ਆਓ, ਆਓ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਸਰ? ਆਜੋ।
ਇੱਧਰ ਦੀ ਆਪ ਕੰਪਲੀਟ ਤੁਹਾਡਾ
ਹਾਂਜੀ ਮੈਡਮ ਜੀ, ਕੰਪਲੀਟ ਹੋ ਗਿਆ ਜੀ।
ਕੰਪਲੀਟ ਹੋ ਗਿਆ?
ਸੈਦੋਵਾਲ ਬਸ ਅੱਜ ਨਿਬੜ ਜਾਣਾ ਜੀ ਕੰਮ।
ਸੈਦੋਵਾਲ 'ਚ ਹੋ ਜਾਏਗਾ?
ਹਾਂਜੀ।
ਕਿੰਨੇ ਦਾ ਪ੍ਰੋਜੈਕਟ ਸੀ?
ਮੈਡਮ, ਸੱਤ ਸੱਤ ਚੁਰੰਜਾ ਸੜਕ ਦੀ ਲੈਂਥ ਸੀਗੀ ਜੀ ਟੋਟਲ।
ਅੱਛਾ।
ਟੋਟਲ ਨੌਂ ਕਿਲੋਮੀਟਰ ਸੀਗੀ ਜੀ, ਉਹ 'ਚੋਂ ਆਪਾਂ ਡੇਢ ਕਿਲੋਮੀਟਰ ਪੀ ਸੀ ਪੱਚੀ ਸੀ ਪਾ ਤੀ ਹੈ ਜੀ ਪਿੱਛੇ ਕੰਧੋਲੇ ਪਿੰਡ ਦੇ ਵਿੱਚ।
ਓਕੇ, ਹਾਂ,
ਉਹ ਇੱਕ ਚੁਰੰਜਾ ਕੱਢ ਕੇ ਜੀ ਸੱਤ ਚੁਰੰਜਾ ਰਹਿ ਗਈ ਜੀ ਨੌਂ ਕਿਲੋਮੀਟਰ ਚੋਂ।
ਓਕੇ,
ਅਤੇ ਇੱਕ ਕਰੋੜ ਰੁਪਈਆ ਮੈਡਮ ਉਹ ਸੜਕ ਦੀ ਉਹਦਾ ਖਰਚਾ ਹੈ ਜੀ ਮੈਂ ਬਣਾਉਣ ਦਾ ਜੀ, ਅਤੇ ਤੇਤੀ ਲੱਖ ਰੁਪਈਆ maintenance ਹੈ।
ਹਾਂ ਹਾਂ, Very good, very good. ਹੁਣ ਤੁਸੀਂ ਦੇਖੋ, ਨਹੀਂ ਵਧੀਆ ਕਰਨਾ ਹੀ ਸੀ ਐਤਕੀ ਇਹਨਾਂ ਨੇ।
ਕੰਮ ਵਧੀਆ ਕੀਤਾ ਜੀ ਇਹਨਾਂ ਨੇ, ਕੰਮ ਬਹੁਤ ਵਧੀਆ। ਮੈਂ ਕੰਮ ਬਹੁਤ ਵਧੀਆ ਕੀਤਾ ਕੰਮ,
ਆ ਵੀ ਲਓ, ਆ ਵੀ ਲਗਾ
ਆ ਵੀ ਮਨਜੀਤ
ਕੰਮ ਦੀ ਤਸੱਲੀ ਨਾਲ ਕੀਤਾ ਜੀ।
ਹੈ। ਕੰਮ ਇਸ ਤਰ੍ਹਾਂ ਕਿ ਇਹ ਮਾਨਯੋਗ ਸੀਐਮ ਸਾਹਿਬ ਦਾ ਉਪਰਾਲਾ ਜਿੱਦਾਂ ਸੀਗਾ ਕਿ ਵੀ ਸਮੇਂ ਤਾਂ ਕਿ ਨਵੇਂ ਪਿੰਡ ਹੁਣ ਸਾਰੇ ਤੁਹਾਡੇ ਆਏ ਹੋ ਕਿ ਸੜਕ ਜਿਹੜੀ ਹੈ ਨਾ, ਇਹਨੂੰ ਛੇ ਸੱਤ ਛੇ ਸਾਲ ਕਿਤੇ ਵੀ ਨਿੱਕਾ ਮੋਟਾ ਵੀ ਟੋਆ ਪੈ ਗਿਆ ਤਾਂ ਉਹ ਜਿਹੜਾ ਨਾ ਠੇਕੇਦਾਰ ਜ਼ਿੰਮੇਵਾਰ ਹੋਊਗਾ।
ਹਾਂਜੀ
ਇਸ ਕਰਕੇ ਤੁਸੀਂ ਦੇਖੋ, ਤੇਤੀ ਲੱਖ ਰੁਪਈਆ ਛੇ ਸਾਲਾਂ ਵਾਸਤੇ ਸਰਕਾਰ ਨੇ ਮੇਨਟੇਨੈਂਸ ਦਾ ਹੀ ਰੱਖਿਆ। ਇੱਕ ਕਰੋੜ ਰੁਪਈਆ ਖਰਚਾ ਕੀਤਾ, ਇੱਕ ਕਰੋੜ ਸਮਥਿੰਗ ਮੇਰਾ ਖਿਆਲ ਪਹਿਲਾਂ ਉੱਥੇ ਇੱਕ ਤੀਹ ਦੀ ਪਹਿਲਾਂ ਫਿਰਨੀ ਬਣ ਗਈ ਹੈ ਕੰਕਰੀਟ ਦੀ, ਔਰ ਹੁਣ ਇੱਕ ਕਰੋੜ ਰੁਪਈਏ ਤੋਂ ਉੱਪਰ ਇਸ ਸੜਕ ਤੇ ਖਰਚ ਕਰਕੇ ਤੇਤੀ ਲੱਖ ਰੁਪਈਆ ਸਰਕਾਰ ਨੇ ਨਾਲ ਹੀ ਠੇਕੇਦਾਰਾਂ ਨੂੰ ਕਹਿ ਦਿੱਤਾ ਸੀ ਵੀ ਹੁਣੇ ਹੀ ਇਹਨਾਂ ਨੂੰ ਦੇ ਦਿਓ ਤਾਂ ਕਿ ਸੜਕਾਂ ਪਹਿਲਾਂ ਹੀ ਵਧੀਆ ਬਣਾਉਣ, ਦੁਬਾਰਾ ਜ਼ਰੂਰਤ ਨਾ ਪਵੇ।
ਇੱਕ ਇੱਕ ਤੀਹ ਜੀ, ਇੱਕ ਤੀਹ ਸੀ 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 ਸੀ
ਜੇ ਚੰਗੀ ਸੜਕ ਬਣੀ ਹੋਵੇ ਤਾਂ ਛੇ ਸਾਲ ਨਹੀਂ ਕਿਤੇ ਜਾਂਦੀ।
ਹਾਂਜੀ ਹਾਂਜੀ।
ਬਾਕੀ ਮੈਂ ਬਹੁਤ ਸਾਰੇ ਥਾਵਾਂ ਤੇ ਪਿੱਛੇ ਦੇਖ ਕੇ ਆਈ ਹਾਂ, ਮੈਂ ਦੇਖਦੀ ਆ ਰਹੀ ਸੀ, ਬਰਮ ਸੈੱਟ ਕਰੋ।
ਬਰਮਾ ਦਾ। ਹਾਂਜੀ,
ਜੇ ਇੱਟਾਂ ਵੀ ਨੇ ਨਾ, ਇੱਟਾਂ ਪਟਾ ਲਓ, ਪਟਾ ਕੇ ਥੱਲੇ ਮਿੱਟੀ ਪਾਓ ਚੰਗੀ ਤਰ੍ਹਾਂ ਰੋਲਿੰਗ ਕਰਕੇ ਤੇ ਇੱਟ ਦੁਬਾਰਾ ਲਾ ਦਿਓ।
ਕਰਾਉਂਦੇ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ
ਇਹ ਨਹੀਂ ਤੇ ਇਹ ਤਾਜੀ ਤਾਜੀ ਬੱਜਰੀ ਨਾ ਫਿਰ ਟੁੱਟਦੀ ਬਹੁਤ ਛੇਤੀ ਹੈ।
ਠੀਕ,
ਹਜੇ ਉਨੀ ਪੱਕੀ ਨਹੀਂ ਗੀ ਕਿਉਂਕਿ ਮੌਸਮ ਵੀ ਹਜੇ ਜੇ ਬਾਹਲਾ ਗਰਮ ਹੋਵੇ ਫਿਰ ਤਾਂ ਠੀਕ ਹੋ ਜਾਂਦਾ, ਤੇ ਹੁਣ ਹਜੇ ਇੰਨਾ ਗਰਮ ਨਹੀਂਗਾ ਮੌਸਮ, ਸਿਆਲ ਸਿਆਲੇ ਨੂੰ ਕੋਈ ਨੁਕਸਾਨ ਨਾ ਹੋਵੇ।
ਹਾਂਜੀ, ਠੀਕ ਹੈ, ਹਾਂਜੀ, ਨਾਲ ਦੀ ਨਾਲ। ਕੋਈ ਕੋਈ ਨਹੀਂ ਮੈਡਮ, ਬਰਮਾ 'ਤੇ ਲਾ ਦਿੰਦੇ ਜੀ।
ਤੇ ਬਰਮਾ ਤੇ ਧਿਆਨ ਦੇ ਦਿਓ। ਅੱਜ ਆਹ ਤਾਂ ਬਹੁਤ ਚੌੜੇ ਬਰਮ ਹੈ ਇਹਨਾਂ ਦੇ ਤਾਂ, ਤੇ ਪਰ ਸੜਕ ਦੇ ਨਾਲੋਂ ਨੀਵੇਂ ਬਹੁਤ ਹੈ।
ਠੀਕ, ਹਾਂਜੀ, ਨੀਵੇਂ, ਹਾਂਜੀ, ਦੇਖ, ਹਾਂਜੀ, ਕੋਈ ਨਹੀਂ ਜੀ, ਕਰਾ ਦਿੰਦੇ ਮੈਡਮ ਜੀ ਬਰਮਾ।
ਪਿੱਛੋਂ ਲੈ ਕੇ ਮੈਂ ਸਾਰਾ ਦੇਖਦੀ ਆ ਰਹੀ ਹਾਂ। ਬਰਮਾ ਤੇ ਧਿਆਨ ਦਿਓ। ਜੇ ਜੇ ਬਹੁਤੀ ਗੱਲ ਹੈ, ਨਰੇਗਾ ਲੇਬਰ ਲਾ ਦਿਓ ਨਾਲ।
ਨਰੇਗਾ ਦੀ ਲਵਾ ਲੈਂਦੇ ਜੀ ਨਾਲੇ।
ਤੁਸੀਂ ਆਪਣੇ ਆਪਣੇ ਪਿੰਡਾਂ ਦੀ ਨਰੇਗਾ ਦੀ ਲੇਬਰ ਲਾ ਦਿਓ,
ਨਰੇਗਾ ਲਾਉਂਦੇ ਹਾਂ, ਲਾ ਦਿੰਦੇ
ਠੀਕ ਹੈ ਜੀ, ਠੀਕ ਹੈ ਜੀ,
ਉਹ ਪੱਟ ਦੇਣ ਇੱਟਾਂ, ਫਿਰ ਤੁਸੀਂ ਮਿੱਟੀ ਪਵਾ ਦਿਓ। ਮਿੱਟੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਦੁਰਮਟ ਦੇ ਨਾਲ ਕੁੱਟ ਕੇ ਤੇ ਵਧੀਆ ਤਰੀਕੇ ਨਾਲ ਰੋਲਿੰਗ ਹੁੰਦੀ, ਰੋਲਿੰਗ ਕਰਵਾ ਕੇ ਫਿਰ ਦੁਬਾਰਾ ਇੱਟ ਲਗਵਾ ਦਿਓ।
ਠੀਕ ਹੈ ਜੀ, ਰੋਲਿੰਗ ਕਰਾ ਦਾਂਗੇ ਜੀ ਮੈਡਮ ਜੀ ਨਾਲ। ਠੀਕ ਹੈ, ਠੀਕ ਹੈ, ਠੀਕ ਹੈ ਜੀ, ਬਿਲਕੁਲ ਬਿਲਕੁਲ,
ਠੀਕ ਹੈ ਨਾ? ਇੱਟ ਦੀ ਢਾਲ ਜ਼ਰੂਰ ਰੱਖਿਓ ਸਾਈਡਾਂ ਨੂੰ ਬਾਹਰ ਨੂੰ, ਤਾਂ ਕਿ ਇਹਦਾ ਵਧੀਆ ਸਮਾਂ ਲੱਗ ਨਿਕਲ
ਹਾਂ।
ਠੀਕ ਹੈ
ਜਾਊਗਾ। ਤੇ ਵਧਾਈਆਂ ਜੀ ਤੁਹਾਨੂੰ।
ਬਾਕੀ ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਔਰ ਇਹ ਬਣਾਈ ਕਿੰਨੇ ਸਾਲਾਂ ਬਾਅਦ ਹੈ?
ਮੈਡਮ। ਇਹ ਚੌਦਾਂ 'ਚ ਬਣੀ ਹੈ ਜੀ, ਚੌਦਾਂ ਪੰਦਰਾਂ 'ਚ ਜੀ।
ਚੌਦਾਂ ਦੀ। ਹਾਲਾਂਕਿ ਸੜਕ ਜਿਹੜੀ ਇਹ ਸਾਡੀਆਂ ਪੇਂਡੂ ਵਿਕਾਸ ਵਾਲੀਆਂ ਸੜਕਾਂ ਸਾਡੀਆਂ ਛੇ ਸਾਲ ਬਾਅਦ ਵਾਰੀ ਆਉਣੀ ਚਾਹੀਦੀ। ਛੇ ਸਾਲ ਇਹਦੀ ਜਿਹੜੀ ਹੈਗੀ ਆ ਉਹ ਲਿਮਿਟ ਹੈ ਕਿ ਛੇ ਸਾਲ ਬਾਅਦ ਪੇਂਡੂ ਸੜਕਾਂ ਬਣਨੀਆਂ ਹੁੰਦੀਆਂ। ਔਰ ਇੱਥੇ ਮੇਰੇ ਖਿਆਲ ਬਾਰਾਂ ਬਾਰਾਂ, ਚੌਦਾਂ ਚੌਦਾਂ, ਪੰਦਰਾਂ ਪੰਦਰਾਂ ਸਾਲ ਵਾਲੀਆਂ ਸੜਕਾਂ ਜਿਹੜੀਆਂ ਜਿਹੜੀਆਂ ਆਪਾਂ ਹੁਣ ਬਣਾ ਰਹੇ ਹਾਂ, ਤੇ ਅਗਲੇ ਸਾਲ ਫੇਰ ਜਿਹੜੀਆਂ ਅਗਲੀਆਂ ਅਠਾਰਾਂ ਉੱਨੀ ਦੇ ਵਿੱਚ ਡਿਊ ਆ, ਉਹ ਅਸੀਂ ਅਗਲੇ ਸਾਲ ਕੱਢ ਵੀ ਲੈਣੀਆਂ। ਆਪਾਂ ਛੇ ਸਾਲ ਬਾਅਦ ਕਰ ਲੈਣੀਆਂ। ਪਿਛਲੇ ਜਿਹੜੀਆਂ ਜਿਹੜੇ ਨਹੀਂ ਕੀਤੇ ਉਹਨਾਂ ਦਾ ਕਰਕੇ ਸਾਨੂੰ ਇਹ ਐਫਰਟ ਜ਼ਿਆਦਾ ਲਾਉਣੀ ਪੈ ਰਹੀ ਆ ਕਿ ਪਿਛਲੀਆਂ ਬਾਰਾਂ ਬਾਰਾਂ, ਚੌਦਾਂ ਚੌਦਾਂ ਸਾਲ ਵਾਲੀਆਂ ਜਿਹੜੀਆਂ ਸੜਕਾਂ ਨਹੀਂ ਬਣੀਆਂ, ਪਹਿਲਾਂ ਉਹ ਬਣਾਉਣੀਆਂ ਪੈ ਰਹੀਆਂ। ਨਹੀਂ ਤਾਂ ਹੁਣ ਤੱਕ ਅਸੀਂ ਅਠਾਰਾਂ ਉੱਨੀ ਵਾਲੀਆਂ ਕੱਢਣੀਆਂ ਸੀ ਸਾਰੀਆਂ।
ਦੋ ਸੜਕਾਂ ਦਾ ਉਦਘਾਟਨ ਹੈਗਾ, ਇੱਕ ਮੇਠਾ ਰੋਡ, ਇੱਕ ਭੰਗਾਲਾ ਰੋਡ ਭਾਰਦਵਾਜ।
ਕਿੱਥੇ ਗਏ ਐਸਡੀਓ ਸਾਹਿਬ? ਪਿੱਛੇ ਰਹਿ ਜਾਂਦੇ ਵਿਚਾਰੇ।
ਹਾਂਜੀ ਹਾਂਜੀ ਮੈਡਮ ਜੀ, ਚਾਰ ਕਿਲੋਮੀਟਰ ਹੈ ਜੀ ਟੋਟਲ ਦੋਨਾਂ ਸੜਕਾਂ ਦੀ ਲੈਂਥ ਬਣਦੀ ਜੀ।
ਹੂੰ
ਪੰਜਾਹ ਲੱਖ ਰੁਪਈਆ ਜੀ ਰਿਪੇਅਰ ਦਾ ਖਰਚਾ, ਚੌਦਾਂ ਲੱਖ ਰੁਪਈਆ ਮੇਨਟੇਨੈਂਸ ਦਾ ਦੋਨੋਂ ਸੜਕਾਂ।
ਵੈਰੀ ਗੁੱਡ। ਪੰਜਾਹ ਲੱਖ ਤੇ ਚੌਦਾਂ ਲੱਖ, ਫਿਰ ਠੀਕ ਹੋ ਗਿਆ। ਚਲੋ, ਸੜਕਾਂ ਟੁੱਟੀਆਂ ਰਹਿਣ ਦਾ ਮਸਲਾ ਖਤਮ ਹੋ ਗਿਆ ਨਾ ਆਪਣਾ।
ਹਾਂਜੀ ਹਾਂਜੀ
ਹਾਂਜੀ, ਧੰਨਵਾਦ ਹੈ ਜੀ ਐਮਐਲਏ ਸਾਹਿਬ ਦਾ।
ਹੂੰ
ਪਹਿਲਾਂ ਆਪਾਂ ਅਠਾਰਾਂ ਫੁੱਟ ਦੀ ਜਿਹੜੀ ਕੰਕਰੀਟ ਆ ਫਿਰਨੀ ਵਾਲੀ, ਇਹ ਬਣਾਈ ਆ,
ਹਾਂਜੀ।
ਹੂੰ
ਤੇ ਹੁਣ ਭਾਰਦਵਾਜੇ ਤੋਂ ਮੇਠਾ ਰੋਡ ਤੇ ਭਾਰਦਵਾਜੇ ਤੋਂ ਭੰਗਾਲਾ ਰੋਡ।
Very good.
ਇਹ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੀ ਇੰਨੀ ਪਿੰਡ ਦਾ ਦੇਖ ਰੇਖ ਕਰ ਕਰ ਰਹੇ ਜੀ।
ਇਹ ਕਿੱਧਰ ਨੂੰ ਜਾਂਦੀ ਹੈ ਨੂਰਮਹਿਲ?
ਇਹ S S road via Phillaur road ਜੀ।
ਅੱਛਾ, ਇਹ ਬਹੁਤ ਖਰਾਬ ਹੈ ਨਾ।
ਇਸ ਐਸ ਰੋਡ ਮੂਹਰੇ ਜਿਹੜੀ ਜਾਂਦੀ। ਹਾਂਜੀ
ਹਾਂਜੀ।
ਕਿੰਨੀ ਹੈ?
ਮੈਡਮ, ਢਾਈ ਕਿਲੋਮੀਟਰ ਹੈ ਜੀ।
ਹੈਂ? ਆ ਜਾਓ ਜੀ। ਕਿੰਨੇ ਹੈ ਇਹ? ਢਾਈ ਕਿਲੋਮੀਟਰ।
ਢਾਈ ਕਿਲੋਮੀਟਰ, ਹਾਂਜੀ।
ਅੱਛਾ, ਕੀ ਖਰਚਾ ਇਹਦਾ?
ਤੇ ਮੈਂ ਅਠਾਈ ਲੱਖ ਰੁਪਈਆ ਖਰਚਾ ਜੀ ਤੇ ਦਸ ਲੱਖ ਰੁਪਈਆ ਮੇਨਟੇਨੈਂਸ।
ਮੇਨਟੇਨੈਂਸ। ਅੱਛਾ ਜੀ, ਸਭ ਤੋਂ ਵੱਡੀ ਗੱਲ ਤੇ ਇਹ ਹੈ ਨਾ ਖੁਸ਼ੀ ਦੀ, ਜਾਂ ਇਹ ਕਹਿ ਲਓ ਕਿ ਸਰਕਾਰ ਦੀ ਅਹ, ਨਵੀਂ ਪਹਿਲ ਜਿਹੜੀ ਆ ਸੀਐਮ ਸਾਹਿਬ ਦੀ, ਵੀ ਹੁਣ ਖੱਡੇ ਨਹੀਂ ਹੋਣਗੇ ਕਦੀ ਵੀ ਸੜਕਾਂ 'ਚ। ਕਿ ਜਿੱਦਾਂ ਹੁਣ ਜੇ ਕਿੰਨਾ ਖਰਚਾ ਆਉਣਾ ਇੱਥੇ?
ਅਠਾਈ ਲੱਖ ਰੁਪਈਆ ਜੀ।
ਅਠਾਈ ਲੱਖ ਰੁਪਇਆ ਜਿਹੜਾ ਆ ਉਹ ਹੁਣ ਖਰਚ ਹੋ ਜਾਣਾ, ਔਰ ਨਾਲ ਹੀ ਠੇਕੇਦਾਰਾਂ ਨੂੰ ਇਹਦਾ ਤਕਰੀਬਨ ਨੌ ਦਸ ਲੱਖ ਰੁਪਇਆ ਉਹ ਨਾਲ ਹੀ ਦੇ ਦਿੰਦੇ ਕਿ ਛੇ ਸਾਲ ਮੇਨਟੇਨ ਵੀ ਉਹਨਾਂ ਨੇ ਰੱਖਣੇ। ਹੁਣ ਠੇਕੇਦਾਰ ਸੜਕਾਂ ਵੀ ਠੀਕ ਬਣਾਉਣਗੇ ਕਿ ਦੁਬਾਰਾ ਕੰਮ ਨਾ ਕਰਨਾ ਪੈ ਜਾਏ। ਅੱਗੇ ਠੀਕ ਵੀ ਨਹੀਂ ਸੀ ਬਣਦੀਆਂ। ਤੇ ਹੁਣ ਇਹ ਵੀ ਦਸ ਗਿਆਰਾਂ ਦਸ ਲੱਖ, ਨੌ ਦਸ ਲੱਖ ਰੁਪਇਆ ਨਾਲ ਹੀ ਸਰਕਾਰ ਦੇ ਦਿੰਦੀ ਆ ਕਿ ਇਹਨੂੰ ਛੇ ਸਾਲ ਤੱਕ ਖੱਡੇ ਰਹਿਤ ਤੂੰ ਰੱਖਣਾ ਆ, ਕਿਤੇ ਉੱਚ ਨੀਚ ਨਹੀਂ ਹੋਣੀ ਚਾਹੀਦੀ। ਸੜਕਾਂ ਹਮੇਸ਼ਾ ਮਤਲਬ ਹੁਣ ਪੱਧਰੀਆਂ ਰਹਿਣਗੀਆਂ, ਬਸ਼ਰਤੇ ਕਿ ਇੰਨਾ ਖਿਆਲ ਜ਼ਰੂਰ ਰੱਖੋ ਕਿ ਆਸੇ-ਪਾਸੇ ਬਰਮ ਤੁਹਾਡੇ ਪੂਰੇ ਹੋਣ। ਥੋੜ੍ਹੀ ਥੋੜ੍ਹੀ ਜ਼ਿੰਮੇਵਾਰੀ ਆਪਾਂ ਵੀ ਚੁੱਕ ਲਈਏ ਕਿ ਬਰਮ ਨਾ ਵੱਢੀਏ ਤੇ ਬਰਮ ਪੂਰੇ ਰੱਖੀਏ ਤੇ ਸੜਕ ਨਾਲੋਂ ਨੀਵੇਂ ਰੱਖੀਏ ਥੋੜ੍ਹੇ ਜਿਹੇ, ਤਾਂ ਕਿ ਪਾਣੀ ਢਾਲ ਜਿਹੜਾ ਪਾਣੀ ਵਗੈਰਾ ਜਿਹੜਾ ਉਹ ਉਹ ਥੱਲੇ ਡਿੱਗਦਾ ਰਹੇ, ਹੈ ਨਾ। ਇੰਨਾ ਜ਼ਰੂਰ ਖਿਆਲ ਰੱਖਿਓ ਸਾਰੇ ਜਣੇ। ਬਾਕੀ ਲੱਗੇ ਹੀ ਹੋਏ ਆ, ਜੇ ਕੋਈ ਹੋਰ ਵੀ ਕੋਈ ਕੰਮ ਹੋਏਗਾ, ਸੜਕ ਕੋਈ ਹੋਰ ਕੋਈ ਹੋਰ ਤਾਂ ਨਹੀਂ ਸੜਕ ਇੱਥੇ ਦੀ ਬਣਨ ਵਾਲੀ ਜੇ?
ਹੈਗੀ ਆ ਜੀ ਆਪਣੀ
ਨਹੀਂ, ਆਹ ਸੜਕ
ਹਾਂਜੀ।
ਕਿੱਥੋਂ ਦੀ?
ਜਿੱਦਾਂ ਨਾ ਆਪਣੀ ਆ ਆਹ ਪੂਰੀ ਗੁਰਦੁਆਰੇ ਦੇ ਨਾਲ ਤੇ ਪੂਰੀ ਕਰਨੀ ਜਿੱਦਾਂ।
ਜਿਹੜੀ, ਇੱਕ ਮਿੰਟ ਚਾਚਾ, ਉਹ ਨਹੀਂ, ਇੱਕ ਨਾ ਜਿਹੜੀ ਆਪਣੀ ਆਹ ਤਾਂ ਆਪਣੀ ਹੋ ਗਈ ਆ,
ਇੱਧਰ ਆ।
ਹੂੰ
ਇੱਕ ਆਪਣੇ ਇੱਥੋਂ ਜਾਂਦੀ ਆ ਫਿਲੌਰ ਰੋਡ ਨੂੰ ਅਟੈਚ ਹੁੰਦੀ ਆ, ਸਾਡੇ ਖੂਹਾਂ ਦੀ ਵੀ ਸਾਰੀ ਉੱਧਰ ਜਾਂਦੀ ਆ, ਇੱਥੋਂ ਰਲ ਕੇ ਆਪਣੇ ਫਿਲੌਰ ਰੋਡ ਤੱਕ ਜਾਂਦੀ ਆ, ਤੇ ਇੱਕ ਇਸ ਤੋਂ ਬਾਅਦ ਵਿੱਚ ਆਪਣੀ ਉੱਧਰਲੀ ਆ।
ਪਈ ਆ ਨਵੀਂ ਚ ਆ ਜੀ, ਨਵੀਂ
ਇਹ ਨਵੀਂ ਬਣਾਉਣੀ ਆਪਾਂ?
ਹਾਂਜੀ, ਉਹ ਇੱਟਾਂ ਵਾਲੀ ਬਣੀ ਆ ਜੀ,
ਹਾਂਜੀ, ਨਵੀਂ।
ਇੱਟਾਂ ਵਾਲੀ ਬਣੀ ਹੋਈ ਹੈ।
ਇੱਟਾਂ ਵਾਲੀ ਵੀ ਕਾਫੀ ਖਸਤਾ ਹਾਲਤ ਵਿੱਚ ਹੈ ਜੀ ਉਹ ਤਾਂ
ਪਾਈ ਆ ਜੀ, ਪਰ ਲਈ ਹੋਈ
ਠੀਕ
ਕਾਫੀ।
ਹੈ।
ਲਈ। ਅਸੀਂ ਨਾ ਸਾਰੀਆਂ ਸੜਕਾਂ ਜਿਹੜੀਆਂ ਰਿਕੁਆਇਰਮੈਂਟ ਹੈ ਇਹ ਇਹ ਪਹਿਲਾਂ ਹੀ ਅਸੀਂ ਲਈਆਂ ਹੋਈਆਂ।
ਹਾਂਜੀ, ਠੀਕ ਹੈ ਜੀ,
ਹੁਣ ਜਿੱਦਾਂ ਨਵੰਬਰ ਦੇ ਵਿੱਚ ਅਸੀਂ ਤੈਅ ਕਰਾਂਗੇ ਕਿ ਇਸ ਸੀਜ਼ਨ ਆ, ਝੋਨੇ ਵਾਲੇ ਸੀਜ਼ਨ ਤੋਂ ਬਾਅਦ ਨਵੀਆਂ ਸੜਕਾਂ, ਨਵੀਆਂ ਲੋਕਾਂ ਦੇ ਕਈਆਂ ਪਿੰਡਾਂ ਦੀਆਂ ਫਿਰਨੀਆਂ ਹਜੇ ਇੱਟਾਂ ਵਾਲੀਆਂ ਆ, ਉਹ ਫਿਰਨੀਆਂ ਤੇ ਨਵੀਆਂ ਸੜਕਾਂ ਇਹ।
ਉਹ ਬੀਬੀਆਂ ਨੂੰ ਆਲਮ ਦੇ। ਠੀਕ ਹੈ ਜੀ।
ਡੇਰਿਆਂ ਵਾਲੀ ਵੀ ਆ।
ਹਾਂਜੀ, ਡੇਰਿਆਂ ਵਾਲੀਆਂ ਤਾਂ ਬਣਾਓ ਤੁਸੀਂ, ਪੰਚਾਇਤ ਨੇ ਬਣਾਉਣੀ ਆ।
ਉਹ 'ਚ ਕੀ ਦਿੱਕਤ
ਨਹੀਂ, ਉਹ ਡੇਢ ਕਿਲੋਮੀਟਰ ਆ ਪੰਚਾਇਤ ਦੇ ਹੱਕ ਨਹੀਂ, ਡੇਢ ਕਿਲੋਮੀਟਰ ਹੀ ਆ ਉਹ।
ਨਹੀਂ ਹੈ? ਤਾਂ ਡੇਢ ਕਿਲੋਮੀਟਰ ਹੈ ਤਾਂ ਗਿਆਰਾਂ ਫੁੱਟ ਦਾ ਰਸਤਾ ਹੀ ਹੈ ਨਾ,
ਹਾਂਜੀ, ਗਿਆਰਾਂ
ਹਾਂਜੀ।
ਤੇ ਫਿਰ ਪੰਚਾਇਤ ਨੂੰ ਹੀ ਬਣਾਉਣਾ ਪੈਣਾ।
ਫੁੱਟ ਦਾ।
ਤੁਸੀਂ ਬਣਾਓ, ਕੋਈ ਗੱਲ ਨਹੀਂ, ਲਵਾਓ ਐਸਟੀਮੇਟ।
ਠੀਕ।
ਮੈਮ, ਅੱਜ ਕਿੰਨੇ ਸੜਕਾਂ ਦੇ ਜਿਹੜੇ ਟੋਟਲ ਉਦਘਾਟਨ ਹੋ ਚੁੱਕੇ ਨੇ ਹੁਣ ਤੱਕ?
ਅਸੀਂ ਪਰਸੋਂ ਕੀਤੇ ਸੀ ਜੀ ਤਕਰੀਬਨ ਸੱਤ ਸੜਕਾਂ ਦੇ ਉਦਘਾਟਨ, ਅੱਜ ਦਸ ਸੜਕਾਂ ਦੇ ਹੋਰ ਉਦਘਾਟਨ ਕੀਤੇ ਆ ਤੇ ਤਕਰੀਬਨ ਸਾਢੇ ਛੇ ਕਰੋੜ ਰੁਪਏ ਦੀਆਂ ਸੜਕਾਂ, ਇਸ ਤਰ੍ਹਾਂ ਸੜਕਾਂ ਜਿਹਦੀ ਰਿਪੇਅਰ ਜਿਹੜੀ ਛੇ ਸਾਲ ਬਾਅਦ ਹੋਣੀ ਚਾਹੀਦੀ ਹੁੰਦੀ ਹੈ, ਇਹ ਸਾਰੀਆਂ ਹੀ ਸੜਕਾਂ ਜਿਹੜੀਆਂ ਪਿਛਲੇ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਤੋਂ ਇਹਨਾਂ ਦੇ ਹਾਲਾਤ, ਕਈ ਸੜਕਾਂ ਐਸੀਆਂ ਜਿੱਥੇ ਸੜਕ ਨਾਂ ਦੀ ਕੋਈ ਚੀਜ਼ ਹੀ ਨਹੀਂ, ਕਿਹੜੇ ਵਕਤਾਂ ਦੇ ਵਿੱਚ ਲੋਕ ਰਹੇ ਆ, ਇਹ ਮੈਂ ਉਦਘਾਟਨ ਕਰਦਿਆਂ ਸਮੇਂ ਦੇਖੇ ਆ। ਔਰ ਸਭ ਤੋਂ ਵੱਡੀ ਗੱਲ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਜਿਹੜਾ ਇੱਕ ਕਹਿ ਲਓ ਕਿ ਵੀ ਇੱਕ ਅਨੋਖਾ ਫੈਸਲਾ, ਜਿਹਦਾ ਕਰਕੇ ਅਸੀਂ ਥੋੜ੍ਹਾ ਬਹੁਤਾ ਸੜਕਾਂ ਬਣਾਉਣ ਦੇ ਵਿੱਚ ਲੇਟ ਵੀ ਹੋਏ, ਕਿ ਮੰਡੀ ਬੋਰਡ ਦੀਆਂ ਸੜਕਾਂ ਜਿੰਨੀਆਂ ਵੀ ਅਸੀਂ ਬਣਾ ਰਹੇ ਹਾਂ, ਹੁਣ ਬਣ ਰਹੀਆਂ, ਇਹਨਾਂ ਦੀ ਨਾਲ ਦੀ ਨਾਲ ਛੇ ਸਾਲ ਦੀ ਮੇਨਟੇਨੈਂਸ ਜਿਹੜੀ ਉਹ ਠੇਕੇਦਾਰਾਂ ਦੇ ਸਿਰ ਪਾਈ ਜਾ ਰਹੀ ਹੈ। ਜਿਹੜੇ ਅਸੀਂ ਸਾਢੇ ਛੇ ਕਰੋੜ ਰੁਪਏ ਦੀਆਂ ਸੜਕਾਂ ਬਣਾ ਰਹੇ, ਇਹਦੇ ਨਾਲ ਹੀ ਤਕਰੀਬਨ ਪੌਣੇ ਤਿੰਨ ਕਰੋੜ ਰੁਪਈਆ ਮੇਨਟੇਨੈਂਸ ਦਾ ਹੀ ਰੱਖ ਰਹੀ ਹੈ ਸਰਕਾਰ ਨਾਲ ਦੀ ਨਾਲ। ਇਹ ਨਹੀਂ ਹੈਗੇ ਕਿ ਬਾਅਦ ਚ ਇਸ਼ੂ ਹੋਣੇ ਆ, ਕਿਉਂਕਿ ਸੀਐਮ ਸਾਹਿਬ ਨੇ ਦੱਸਿਆ ਸੀ ਕਿ ਤੁਸੀਂ ਨਾਲ ਦੀ ਨਾਲ ਹੀ ਠੇਕੇਦਾਰਾਂ ਨੂੰ ਪੈਸੇ ਇਸ਼ੂ ਕਰ ਦਿਓ ਤਾਂ ਕਿ ਉਹ ਕੋਈ ਗੁੰਜਾਇਸ਼ ਹੀ ਨਾ ਛੱਡਣ ਕਿ ਸੜਕਾਂ ਕਿਤੋਂ ਟੁੱਟਣ, ਉਹ ਨਾਲ ਦੀ ਨਾਲ ਆਪਣਾ ਪੈਸਾ ਲਾ ਦੇਣ ਤਾਂ ਕਿ ਦੁਬਾਰਾ ਉਹਨਾਂ ਨੂੰ ਇਹਦੀ ਮੇਨਟੇਨੈਂਸ ਵੱਲ ਦੇਖਣਾ ਨਾ ਪਵੇ। ਪਰ ਫਿਰ ਵੀ ਕਿਤੇ ਜਿੱਥੇ ਕਿਤੇ ਵੀ ਕੋਈ ਊਣਤਾਈ ਰਹੇਗੀ, ਜਿੱਥੇ ਕਿਤੇ ਕੋਈ ਦਿੱਕਤ ਆਉਂਦੀ ਆ ਕਿਸੇ ਵੀ ਸੜਕ ਨੂੰ, ਉਹ ਛੇ ਸਾਲ ਤੱਕ ਠੇਕੇਦਾਰ ਦੀ ਜਿਹੜੀ ਆ ਮੇਨਟੇਨੈਂਸ ਉਸੇ ਹੀ ਠੇਕੇਦਾਰ ਨੇ ਕਰਨੀ ਆ ਜਿਹਨੇ ਹੁਣ ਸੜਕ ਬਣਾਉਣੀ। ਇਹ ਮੰਡੀ ਬੋਰਡ ਦੇ ਵਿੱਚ ਇਤਿਹਾਸ ਦਾ ਪਹਿਲਾ ਫੈਸਲਾ ਜਿਹੜਾ ਸਰਦਾਰ ਭਗਵੰਤ ਭਗਵੰਤ ਸਿੰਘ ਜੀ ਮਾਨ ਨੇ ਕੀਤਾ। ਔਰ ਕੱਲ੍ਹ ਸੀਐਮ ਸਾਹਿਬ ਦਾ ਜਨਮ ਦਿਨ ਵੀ ਆ ਤੇ ਅਸੀਂ ਉਹਨਾਂ ਨੂੰ ਐਡਵਾਂਸ ਦੇ ਵਿੱਚ ਵਧਾਈਆਂ ਵੀ ਦਿੰਦੇ ਆ। ਤੇ ਨਾਲ ਦੀ ਨਾਲ ਜਿਹੜੇ ਸਾਡੇ ਹਲਕੇ ਦੇ ਵਿੱਚ ਕਿ ਹੁਣ ਸਤਾਰਾਂ ਸੜਕਾਂ ਦਾ ਅਸੀਂ ਉਦਘਾਟਨ ਕੀਤਾ, ਉਨਤਾਲੀ ਸੜਕਾਂ ਤਕਰੀਬਨ ਹੁਣ ਕਰ ਰਹੇ ਹਾਂ, ਬਾਕੀ ਨਕੋਦਰ ਬਲਾਕ ਦੀਆਂ ਨੇ, ਸਤਾਰਾਂ ਨੂਰਮਹਿਲ ਬਲਾਕ ਦੀਆਂ ਸੀ। ਉਹ ਤਕਰੀਬਨ ਵੀਹ ਦੇ ਕਰੀਬ ਸੜਕਾਂ ਸਾਡੀਆਂ ਜਿਹੜੀਆਂ ਅਸੀਂ ਪਹਿਲਾਂ ਹਲਕੇ ਦੀਆਂ ਬਣਾ ਚੁੱਕੇ, ਜਿਹਦੇ ਵਿੱਚ ਬਹੁਤ ਸਾਰੀਆਂ ਸੜਕਾਂ ਕੰਕਰੀਟ ਦੀਆਂ ਅਸੀਂ ਬਣਾਈਆਂ, ਫਿਰਨੀਆਂ ਕੰਕਰੀਟ ਦੀਆਂ ਬਣਾਈਆਂ, ਜਿਹਤੇ ਵੱਡਾ ਅਮਾਉਂਟ ਖਰਚਿਆ ਗਿਆ। ਔਰ ਆਉਣ ਵਾਲੇ ਟਾਈਮ ਦੇ ਵਿੱਚ ਇਸੇ ਤਰ੍ਹਾਂ ਅਸੀਂ ਤਕਰੀਬਨ ਮੋਹਰਲੇ ਸਾਲ ਦੇ ਵੀ ਕੁਛ ਸਾਡੇ ਸਤਾਰਾਂ ਜਿਹੜੀਆਂ ਅਠਾਰਾਂ ਉੱਨੀ ਵਾਲੀਆਂ ਸੜਕਾਂ ਨੇ ਉਹ ਮੈਚੁਰ ਹੋ ਜਾਣੀਆਂ ਸਾਡੀਆਂ ਤਕਰੀਬਨ, ਤੇ ਦੋ ਹਜ਼ਾਰ ਛੱਬੀ ਦੇ ਬਜਟ ਦੇ ਵਿੱਚ ਉਹ ਵੀ ਸਾਡੀਆਂ ਅਠਾਰਾਂ ਵਾਲੀਆਂ ਵੀ ਸੜਕਾਂ, ਕਹਿਣ ਦਾ ਮਤਲਬ ਕਿ ਮੋਹਰਲੇ ਸਾਲ ਦੇ ਵਿੱਚ ਪੰਜਾਬ ਦੀ ਜਾਂ ਸਾਡੇ ਹਲਕੇ ਦੀ ਕੱਲੀ ਕੱਲੀ ਸੜਕ ਜਿਹੜੀ ਹੈ ਬਿਲਕੁਲ ਨਵੀਂ ਤੁਹਾਡੇ ਸਪੁਰਦ ਕਰਨੀ ਹੈ ਸਰਕਾਰ ਨੇ। ਔਰ ਹਰ ਸੰਭਵ ਕੋਸ਼ਿਸ਼ ਆ ਕਿ ਕੁਛ ਕੁ ਸੜਕਾਂ ਮੇਰੇ ਕੋਲ ਜਿਹੜੀਆਂ ਨੇ ਅਸੀਂ ਉਹ ਸ਼ੁਰੂ ਕਰਨੀਆਂ, ਉਹ ਚੌੜੀਆਂ ਵੀ ਕੀਤੀਆਂ ਨੇ, ਜਿਹੜੇ ਵੱਡੇ ਰੂਟ ਨੇ, ਲੰਬੇ ਰੂਟ ਨੇ, ਉਹਨਾਂ ਨੂੰ ਅਠਾਰਾਂ ਅਠਾਰਾਂ ਫੁੱਟ ਦੀਆਂ ਅਸੀਂ ਚੌੜੀਆਂ ਵੀ ਕਰ ਰਹੇ ਹਾਂ। ਕੁਛ ਇਸ ਵਾਰ ਚੌੜੀਆਂ ਕਰਾਂਗੇ, ਕੁਛ ਜਦੋਂ ਨੈਕਸਟ ਟਾਈਮ ਇਹ ਬਣਨਗੀਆਂ ਕੁਛ ਉਦੋਂ ਚੌੜੀਆਂ ਕਰਾਂਗੇ, ਕਿਉਂਕਿ ਫਿਰ ਖਰਚਾ ਵੀ ਦੁੱਗਣਾ ਹੋ ਜਾਂਦਾ। ਔਰ ਤੁਹਾਨੂੰ ਪਤਾ ਸੈਂਟਰ ਗਵਰਨਮੈਂਟ ਜਿਹੜੀ ਆ ਉਹਨੇ ਆਰ ਡੀ ਐਫ ਆਪਣਾ ਅੱਠ ਦਸ ਹਜ਼ਾਰ ਕਰੋੜ ਰੁਪਇਆ ਹੁਣ ਤੱਕ ਰੋਕ ਕੇ ਰੱਖਿਆ ਹੋਇਆ, ਉਹ ਪੈਸੇ ਜਾਰੀ ਨਹੀਂ ਹੋ ਰਹੇ। ਔਰ ਉਹਦੇ ਬਾਵਜੂਦ ਸਰਦਾਰ ਭਗਵੰਤ ਸਿੰਘ ਜੀ ਮਾਨ ਆਪਣੇ ਫਰਜ਼ਾਂ ਨੂੰ ਸਮਝਦਿਆਂ ਹੋਇਆਂ, ਲੋਕਾਂ ਦੀਆਂ ਦਿੱਕਤਾਂ ਨੂੰ ਸਮਝਦਿਆਂ ਹੋਇਆਂ, ਇਹ ਮੇਨਟੇਨੈਂਸ ਜਿਹੜੀ ਆ ਸੜਕਾਂ ਬਣਾਉਣ ਦੀ, ਰਿਪੇਅਰ ਕਰਨ ਦੀ, ਉਹ ਲਗਾਤਾਰ ਜਾਰੀ ਹੈ।
ਮੈਮ, ਨਕੋਦਰ ਹਲਕੇ 'ਚ ਗਰਾਊਂਡਾਂ ਵੀ ਆਈਆਂ ਨੇ, ਥੋੜਾ ਜਾਣਕਾਰੀ ਦੇ ਦਿਓ ਕਿੰਨੀਆਂ ਗਰਾਊਂਡਾਂ ਟੋਟਲ ਆਈਆਂ ਨੇ?
ਬਿਲਕੁਲ। ਬੱਤੀ ਗਰਾਊਂਡਾਂ ਅਸੀਂ ਨਕੋਦਰ ਹਲਕੇ ਦੇ ਵਿੱਚ ਪੂਰੇ ਦੇ ਵਿੱਚ ਬਣਾ ਰਹੇ ਹਾਂ। ਉਹ ਆ ਸੜਕਾਂ ਦੇ ਉਦਘਾਟਨ ਖਤਮ ਕਰਨ ਤੋਂ ਬਾਅਦ ਫਿਰ ਅਗਲਾ ਟਾਈਮ ਅਸੀਂ ਬੱਤੀ ਗਰਾਊਂਡਾਂ ਤੇ ਲਗਾਵਾਂਗੇ ਔਰ ਇਹ ਗਰਾਊਂਡਾਂ ਜਿਹੜੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੋ ਜਿਹੋ ਜਿਹੀਆਂ ਗੇਮਾਂ ਪ੍ਰਚਲਿਤ ਨੇ, ਉਹਦੇ ਹਿਸਾਬ ਦੇ ਨਾਲ ਗਰਾਊਂਡਾਂ ਬਣਾ ਰਹੀਆਂ ਬਣਾਈਆਂ ਜਾ ਰਹੀਆਂ। ਕੁਛ ਇਹਦੇ ਵਿੱਚੋਂ ਖੇਡ ਨਰਸਰੀਆਂ ਵੀ ਬਣਨਗੀਆਂ, ਜਿਨ੍ਹਾਂ ਦੇ ਵਿੱਚ ਹੋਸਟਲ ਵੀ ਬਣਨੇ ਆ, ਜਿਹਦੇ ਵਿੱਚ ਸਾਲ ਦੇ ਸੱਠ ਕੁ ਬੱਚੇ ਜਿਹੜੇ ਉਹ ਟ੍ਰੇਨ ਕਰਕੇ ਕੱਢਿਆ ਜਾਇਆ ਕਰਨਗੇ, ਜਿਹੜੀਆਂ ਗੇਮਾਂ ਉੱਥੇ ਦੀਆਂ ਹੋਣਗੀਆਂ। ਤਕਰੀਬਨ ਬੱਤੀ ਗਰਾਊਂਡਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦਾ ਨੀਂਹ ਪੱਥਰ ਰੱਖਣ ਜਾ ਰਹੇ ਹਾਂ।
ਠੀਕ ਹੈ।
ਧੰਨਵਾਦ ਜੀ।